ਸੱਚਮੁੱਚ ਸਰਕਾਰ ਤੁਹਾਡੇ ਨਾਲ ਹੈ?
ਦੇਖੋ, ਸਰਕਾਰ ਨਾਲ ਹੋਣ ਦਾ ਦਾਅਵਾ ਪੇਸ਼ ਕਰਦੀ ਆ। ਤੁਸੀਂ ਦੇਖੋ, ਇੱਕ ਲੜਕੇ ਦੀ ਡੈਥ ਹੋ ਗਈ ਆ, ਨੌਜਵਾਨ ਲੜਕਾ ਇੱਕੀ ਬਾਈ ਸਾਲ ਦਾ ਸ਼ੁਭਕਰਨ ਸਿੰਘ, ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ।
ਸ਼ੁਭ ਕਰਨ ਦੀ। ਹੂੰ
ਔਰ ਉੱਥੇ ਸਾਡੇ ਪੱਚੀ ਤੋਂ ਤੀਹ ਟਰੈਕਟਰ ਜਿਹੜੇ ਤੋੜੇ ਗਏ ਹਰਿਆਣਾ ਪੁਲਿਸ ਵੱਲੋਂ, ਜੋ ਉਹਦੀ ਰੈਪਿਡ ਐਕਸ਼ਨ ਫੋਰਸ ਸੀਗੀ ਉਹਦੇ ਗੁੰਡਿਆਂ ਵੱਲੋਂ।
ਹੂੰ
ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ ਭਈ ਉਹ 'ਤੇ ਐਫ ਆਈ ਆਰ ਦਰਜ ਕਰ ਦਿਓ, ਐਫ ਆਈ ਆਰ ਦਰਜ ਨਹੀਂ ਹੋ ਰਹੀ।
ਜੇਕਰ ਭਗਵੰਤ ਮਾਨ ਸਾਡੇ ਨਾਲ ਕਿਸਾਨਾਂ ਦੇ ਖੜ੍ਹਾ ਹੁੰਦਾ ਤੇ ਸਾਡੇ ਇੰਨੇ ਜਵਾਨ ਜਿਹੜੇ ਉਹ ਜ਼ਖਮੀ ਨਾ ਹੁੰਦੇ। ਆਹ ਜਿਹੜਾ ਬਾਰਡਰ ਬਣਿਆ, ਇਹ ਸਾਡੇ ਪੰਜਾਬ ਦੇ ਵਿੱਚ ਬਣਾਇਆ ਉਹਨਾਂ ਨੇ, ਜਿੰਨਾ ਵੀ ਉਹਨਾਂ ਨੇ ਲਾਕਅਪ ਕੀਤਾ, ਸਾਰਾ ਪੰਜਾਬ ਦੇ ਵਿੱਚ ਕੀਤਾ। ਇੱਕ ਵਾਰੀ ਵੀ ਇਸ ਸਰਕਾਰ ਨੇ ਇਹ ਮਤਲਬ ਇਹ ਗੱਲ ਨਹੀਂ ਕਹੀ ਵੀ ਇੱਥੋਂ ਇਹ ਉਠਾਇਆ ਜਾਵੇ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬੌਰਡਰ ਤੇ ਇਸ ਵਕਤ ਅਸੀਂ ਮੌਜੂਦ ਹਾਂ। ਇਹ ਅਸੀਂ ਆਖਰੀ ਸਿਰੇ ਤੇ ਖੜੇ ਹਾਂ। ਇੱਥੋਂ ਹੀ ਟਰੈਕਟਰ ਟਰਾਲੀਆਂ ਦਾ ਜਿਹੜਾ ਕਾਫਲਾ ਹੈ, ਕਾਰਵਾਈ ਇੱਥੋਂ ਸ਼ੁਰੂ ਹੁੰਦਾ ਹੈ। ਇੱਥੋਂ ਤੁਸੀਂ ਪੰਜ ਛੇ ਕਿਲੋਮੀਟਰ ਅੱਗੇ ਵੱਧਦੇ ਜਾਓ, ਇਸੇ ਤਰ੍ਹਾਂ ਤੁਹਾਨੂੰ ਟਰੈਕਟਰ ਟਰਾਲੀਆਂ ਦਿਖਣਗੇ, ਕਿਸਾਨ ਦਿਖਣਗੇ ਜੋ ਆਪਣੇ ਕੰਮਾਂ 'ਚ ਰੁੱਝੇ ਹੋਏ ਨੇ ਤੇ ਕਾਫਲਾ ਜੋ ਹੈ ਹਰ ਦਿਨ ਵੱਧਦਾ ਜਾ ਰਿਹਾ ਹੈ। ਕਿਸਾਨ ਨੇ ਸਾਡੇ ਨਾਲ ਗੁਰਦਾਸਪੁਰ ਮਾਝੇ ਤੋਂ ਇਹ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਤੱਕ ਸਰਕਾਰਾਂ ਦੀਆਂ ਕਾਰਵਾਈਆਂ ਨੂੰ ਇਹ ਕਿਵੇਂ ਦੇਖਦੇ ਨੇ। ਖੱਟਰ ਸਰਕਾਰ ਲਗਾਤਾਰ ਐਕਸ਼ਨ ਕਰ ਰਹੀ ਹੈ, ਮੋਦੀ ਸਰਕਾਰ ਇਹਨਾਂ ਦੀਆਂ ਮੰਗਾਂ ਮੰਨ ਨਹੀਂ ਰਹੀ ਤੇ ਭਗਵੰਤ ਸਰਕਾਰ ਇਹਨਾਂ ਦਾ ਸਾਥ ਦੇਣ ਦਾ ਦਾਅਵਾ ਕਰ ਰਹੇ ਨੇ ਤੇ ਵੱਖ-ਵੱਖ ਸਰਕਾਰਾਂ ਤੋਂ ਇਹ ਕਿੰਨੇ ਕੁ ਖੁਸ਼ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਅੱਛਾ, ਤੁਸੀਂ ਗੱਲ ਕਰਨੀ ਹੈ ਪਹਿਲਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਹਾਂਜੀ। ਹੂੰ
ਵੇਖੋ ਜੀ, ਅਸੀਂ ਜਿਹੜੇ ਕਿਸਾਨ ਇੱਥੇ ਆਏ ਹਾਂ, ਅਸੀਂ ਆਪਣੇ ਹੱਕਾਂ ਲਈ ਆਏ ਹਾਂ। ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤੇ ਕਿਸੇ ਸਰਕਾਰ ਨੇ ਵੀ ਕਿਸਾਨ ਬਾਰੇ ਤੇ ਮਜ਼ਦੂਰ ਬਾਰੇ ਕੁਝ ਨਹੀਂ ਸੋਚਿਆ। ਇਹਨਾਂ ਸਿਰਫ ਲੁੱਟਿਆ ਤੇ ਕੁੱਟਿਆ ਸਾਨੂੰ। ਇੰਨੀ ਮਹਿੰਗਾਈ ਹੋ ਚੁੱਕੀ ਆ, ਇਹ ਆਪਣੇ ਢਿੱਡ ਭਰਦੇ ਰਹੇ ਆ। ਅਸੀਂ ਭਗਵੰਤ ਮਾਨ ਨੂੰ ਨਹੀਂ ਕਹਿੰਦੇ ਵੀ ਬਹੁਤ ਚੰਗਾ ਵਾ। ਹੁਣ ਇਹਨੇ ਉੱਥੇ ਟੀਵੀਆਂ 'ਤੇ ਵੀ ਬੋਲਦਾ ਸੀ, ਉੱਥੇ ਮੈਂ ਘਲਾਤੀਆਂ ਨੇ ਐਂਬੂਲੈਂਸਾਂ ਘਲਾਤੀਆਂ, ਇਹ ਐਸ ਜੀ ਪੀ ਸੀ ਨੇ ਲੰਗਰ ਲਾਤਾ, ਇੱਥੇ ਕੁਝ ਨਹੀਂ ਗਾ।
ਨਹੀਂ, ਲੰਗਰ ਤਾਂ ਮੇਰੀ ਗੱਲ ਸੁਣੋ, ਮੈਂ ਜਿੰਨੇ ਦੇਖੇ ਨੇ ਲੰਗਰ ਤਾਂ ਤੁਸੀਂ ਆਪ ਹੀ ਸਾਰੇ ਲਗਾਏ ਨੇ ਤੇ ਨਾਲੇ ਨੇੜੇ ਤੇੜੇ ਪਿੰਡਾਂ ਦੇ ਜਿਹੜੇ ਲੋਕ ਨੇ ਜਿਹੜੇ ਮਦਦ ਕਰ ਸਕਦੇ ਨੇ, ਕਿਸਾਨ ਤੁਹਾਡੇ ਹੋਰ ਭਰਾ ਨੇ, ਉਹ ਲੰਗਰ ਭੇਜ ਰਹੇ ਨੇ।
ਹਾਂਜੀ,
ਮੈਂ ਵੱਡੀ ਗੱਲ ਇੱਕ ਪੁੱਛਣਾ ਚਾਹਾਂਗੀ ਕਿ ਲਗਾਤਾਰ ਹਰਿਆਣਾ ਸਰਕਾਰ ਤੁਹਾਡੇ ਤੇ ਐਕਸ਼ਨ ਕਰ ਰਹੀ ਹੈ। ਪਹਿਲੇ ਦਿਨ ਤੋਂ ਜਦੋਂ ਤੁਸੀਂ ਅੰਮ੍ਰਿਤਸਰ ਤੋਂ ਜਾਂ ਗੁਰਦਾਸਪੁਰ ਤੋਂ, ਆਪਣੇ ਜ਼ਿਲ੍ਹਿਆਂ ਤੋਂ, ਆਪਣੇ ਘਰਾਂ ਤੋਂ ਤੁਰੇ ਹੋ, ਸਵਾਲ ਕਈ ਇਹ ਵੀ ਚੁੱਕ ਰਹੇ ਨੇ ਕਿ ਜੇ ਪਹਿਲੇ ਦਿਨ ਭਗਵੰਤ ਸਰਕਾਰ ਨੇ ਖੱਟਰ ਸਰਕਾਰ ਨੂੰ ਜਵਾਬ ਦਿੱਤਾ ਹੁੰਦਾ ਤਾਂ ਕੀ ਲੱਗਦਾ ਇੰਨੇ ਦਿਨ ਤੱਕ ਐਕਸ਼ਨ ਹੁੰਦਾ ਰਹਿੰਦਾ? ਉਸ ਦੋ ਦਿਨ ਪਹਿਲਾਂ ਜਿਹੜਾ ਐਕਸ਼ਨ ਹੋਇਆ ਉਸ 'ਚ ਵੀ ਕਈ ਕਿਸਾਨ ਜ਼ਖਮੀ ਹੋਏ ਨੇ, ਕਈ ਹਸਪਤਾਲਾਂ 'ਚ ਨੇ ਜਾਂ ਕਈ ਜ਼ਖਮੀ ਹੋ ਕੇ ਇੱਥੇ ਮੋਰਚੇ ਤੇ ਹੀ ਬੈਠੇ ਨੇ। ਕੀ ਲੱਗਦਾ ਭਗਵੰਤ ਸਰਕਾਰ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ? ਜਿਸ ਤਰ੍ਹਾਂ ਉਹ ਗੱਲਬਾਤ ਕਰ ਰਹੇ ਨੇ ਖੱਟਰ ਸਰਕਾਰ ਨਾਲ, ਕਿਵੇਂ ਦੇਖਦੇ ਹੋ ਤੁਸੀਂ ਹੁਣ ਤੱਕ?
ਵੇਖੋ ਜੀ, ਅਸੀਂ ਇਸ ਸਰਕਾਰ ਤੇ ਵੀ ਖੁਸ਼ ਨਹੀਂ ਗੇ।
ਕਿਉਂ ਕੋਈ ਵੀ ਸਰਕਾਰ ਆਉਂਦੀ ਆਪਣੇ ਵਾਅਦੇ ਕਰਕੇ ਪੂਰੇ ਨਹੀਂ ਕਰਦੇ। ਇਹ ਸਿਰਫ ਵੋਟਾਂ ਬਟੋਰਨ ਲਈ ਆਪਣੇ ਝੂਠੇ ਕਰੀ ਜਾਂਦੇ ਜੀ, ਅਸੀਂ ਉੱਥੇ ਆਹ ਕਰਤਾ, ਲੰਗਰ ਲਾਤੇ। ਇਸ ਤਰ੍ਹਾਂ ਹੀ ਅਕਾਲੀ ਦਲ ਵਾਲੇ ਆ, ਸੁਖਬੀਰ ਬਾਦਲ ਕਰੀ ਜਾਂਦਾ, ਅਸੀਂ ਉੱਥੇ ਲੰਗਰ ਲਾਏ ਆ ਜੀ, ਫਲਾਣ ਕੀਤਾ, ਲੱਗਾ ਕੁਛ ਨਹੀਂ। ਅਸੀਂ ਸਿਰਫ ਕਿਸਾਨ ਤੇ ਮਜ਼ਦੂਰ ਆਪਣੇ ਬਲਬੂਤੇ ਤੇ ਲੜ ਰਹੇ ਆ, ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ।
ਨਹੀਂ, ਲੰਗਰ ਦੀ ਤਾਂ ਹੁਣ ਤੁਹਾਨੂੰ ਕੀ ਜ਼ਰੂਰਤ ਹੈ? ਲੰਗਰ ਦੇ ਤਾਂ ਤੁਸੀਂ ਆਪ ਹੀ ਬਹੁਤ ਸਮਰੱਥ ਹੋ, ਤੁਸੀਂ ਆਪ ਹੀ ਸਾਰੇ ਇੰਤਜ਼ਾਮ ਕਰ ਰਹੇ ਹੋ। ਮੁੱਖ ਗੱਲ ਇੱਥੇ ਇਹ ਹੈ ਕਿ ਐਮਐਸਪੀ ਦੀ ਜੋ ਤੁਸੀਂ ਮੰਗ ਕਰ ਰਹੇ ਹੋ, ਹੋਰ ਮੰਗਾਂ ਜੋ ਨੇ ਉਹਨਾਂ ਨੂੰ ਮੋਦੀ ਸਰਕਾਰ ਤੱਕ ਪਹੁੰਚਾਉਣ ਦਾ ਕੰਮ ਜੋ ਹੈ ਉਹ ਕਿਹੜੀ ਸਰਕਾਰ ਕਰ ਰਹੀ ਹੈ? ਤੇ ਦੂਜੀ ਗੱਲ, ਇੱਕ ਸਵਾਲ ਜਿਹੜਾ ਮੈਂ ਪੁੱਛਿਆ ਸੀ ਕਿ ਭਗਵੰਤ ਸਰਕਾਰ ਜੋ ਹੈ ਉਹ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀਆਂ ਸਰਕਾਰਾਂ ਨੇ ਵਾਅਦੇ ਬੜੇ ਕਰਦੀਆਂ ਨੇ ਔਰ ਜਦੋਂ ਗਰਾਊਂਡ ਲੈਵਲ ਤੇ ਇੰਪਲੀਮੈਂਟੇਸ਼ਨ ਦੇ ਉੱਪਰ ਹੁੰਦਾ ਨਾ, ਉਦੋਂ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹ ਮੋਦੀ ਸਰਕਾਰ ਨੇ ਹੀ ਉਸ ਤੋਂ ਬਾਅਦ ਪਹਿਲੋਂ ਜਿਹੜਾ ਵਾ ਦੋ ਹਜ਼ਾਰ ਬਾਰਾਂ ਜਦੋਂ ਇਹ ਸੀ ਐਮ ਸੀ ਗੁਜਰਾਤ ਦਾ, ਇਹ ਕੰਜ਼ਿਊਮਰ ਅਫੇਅਰ ਕਮੇਟੀ ਦਾ ਚੇਅਰਮੈਨ ਸੀਗਾ, ਇਹਨੇ ਖੁਦ ਉਸ ਟਾਈਮ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਕਮੇਟੀ ਦੀ ਰਿਪੋਰਟ ਭੇਜੀ ਕਿ ਕਿਸਾਨਾਂ ਨੂੰ ਇਸ ਇਕੱਲੀ ਐਮ ਐਸ ਪੀ ਦੀ ਗਰੰਟੀ ਨਹੀਂ, ਇਹਨਾਂ ਨੂੰ ਸੀ ਟੂ ਪਲੱਸ ਫਿਫਟੀ ਨਾਲ ਨੂੰ ਇਹਦਾ ਰੇਟ ਮਿਲਣਾ ਚਾਹੀਦਾ।
ਹੂੰ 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 ਹੂੰ
ਅੱਜ ਉਹੀ ਜਿਹੜਾ ਇਨਸਾਨ ਆ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ, ਉਹਦੇ ਕੋਲ ਰਿਪੋਰਟ ਪਈ ਆਪਣੀ ਹੱਥਾਂ ਦੀ ਲਿਖੀ ਹੋਈ, ਉਹਨੂੰ ਕਿਉਂ ਨਹੀਂ ਲਾਗੂ ਕਰਦਾ?
ਹੂੰ ਹੂੰ ਹੂੰ
ਸੈਕੰਡਲੀ, ਜਦੋਂ ਦੋ ਹਜ਼ਾਰ ਅਠਾਰਾਂ 'ਚ ਅੰਦੋਲਨ ਚੱਲਿਆ, ਰਾਧਾ ਮੋਹਨ ਸਿੰਘ ਖੇਤੀਬਾੜੀ ਮੰਤਰੀ ਸੀਗੇ, ਉਹਨਾਂ ਇਹ ਲਿਖਤੀ ਦਿੱਤਾ ਕਿ ਤਿੰਨ ਮਹੀਨੇ ਵਿੱਚ ਆਪਾਂ ਬਹੁ ਟਾਈਮ ਬਾਉਂਡ ਕੀਤਾ, ਤਿੰਨ ਮਹੀਨੇ 'ਚ ਆਪਾਂ ਸੀ ਟੂ ਪਲੱਸ ਫਿਫਟੀ ਦਾ ਫਾਰਮੂਲਾ ਕਿਸਾਨਾਂ ਨੂੰ ਦੇਵਾਂਗੇ।
ਹੂੰ
ਅਗਲੀ ਗੱਲ, ਇਹਨੇ ਲਗਭਗ ਮਤਲਬ ਕੋਈ ਪੌਣੇ ਦੋ ਲੱਖ ਕਰੋੜ ਦਾ ਜਿਹੜਾ ਵਾ ਪਾਮ ਆਇਲ ਜਾਂ ਡੇਢ ਲੱਖ ਕਰੋੜ ਦਾਲਾਂ ਇਹ ਬਾਹਰੋਂ ਇੰਪੋਰਟ ਕਰ ਰਹੇ ਨੇ।
ਹੂੰ ਹੂੰ
ਕੀ ਜ਼ਰੂਰਤ ਪੈ ਗਈ? ਸਾਡੇ ਦੇਸ਼ ਦੇ ਕਿਸਾਨ ਹਰ ਉਹ ਦਾਲ ਉਗਾ ਸਕਦੇ ਨੇ, ਹਰ ਉਹ ਤੇਲ ਬੀਜ ਉਗਾ ਸਕਦੇ ਨੇ, ਅਗਰ ਉਹਨਾਂ ਨੂੰ ਸਹੀ ਤਰੀਕੇ ਨਾਲ ਜਿਹੜਾ ਵਾ ਡਿਵਰਸੀਫਿਕੇਸ਼ਨ ਦਾ ਜਿਹੜਾ ਵਾ ਫਾਰਮੂਲਾ ਔਰ ਐਮ ਐਸ ਪੀ ਦੀ ਗਰੰਟੀ ਕਾਨੂੰਨ ਕਿਉਂ ਮੰਗ ਰਹੇ ਆਪਾਂ?
ਹੂੰ ਹੂੰ
ਐਮ ਐਸ ਪੀ ਗਰੰਟੀ ਕਾਨੂੰਨ ਆਪਾਂ ਤਾਂ ਮੰਗ ਰਹੇ ਕਿ ਆਪਾਂ ਫਸਲ ਉਗਾ ਲਈ, ਮੰਨ ਲਓ ਮੂੰਗ ਉਗਾ ਲਿਆ, ਉਹਦਾ ਭਾਅ ਨਾ ਮਿਲਿਆ।
ਹੂੰ ਹੂੰ ਉਹਦਾ ਭਾਅ ਹੀ ਨਾ ਤੁਹਾਨੂੰ ਮਿਲੇ ਮਿਲੇ ਤੇ ਤੁਸੀਂ
ਪਿਛਲੇ ਸਾਲ ਮੈਂ ਅਸੀਂ ਭਗਵੰਤ ਮਾਨ ਨਾਲ ਮੀਟਿੰਗ ਕਰਕੇ ਅਸੀਂ ਇਹ ਜਿਹੜਾ ਵਾ ਉਹਦੇ ਕੋਲ ਵਾਅਦਾ ਲਿਆ ਕਿ ਬਈ ਜਿੰਨੀ ਮੂੰਗੀ ਜਿਹੜੀ ਆ ਉਹ ਚੁੱਕਾਂਗੇ, ਜੋ ਰੇਟ ਘੱਟ ਮਿਲੂਗਾ ਉਹ ਸਰਕਾਰ ਪੂਰਾ ਕਰੂਗੀ।
ਹੂੰ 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 ਠੀਕ ਹੈ।
ਐਂਡ ਆਫ ਦੀ ਡੇ ਕੀ ਹੋਇਆ ਕਿ ਇੱਕ ਹਜ਼ਾਰ ਰੁਪਈਆ ਉਹਨਾਂ ਦਿੱਤਾ ਸਾਨੂੰ ਔਰ ਕਿਸਾਨ ਦਾ ਜਿਹੜਾ ਰੇਟ ਸੀ ਉਹ ਘੱਟੋ ਘੱਟ ਦੋ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਇੰਨਾ ਘਾਟਾ ਪਿਆ ਉਹਨੂੰ।
ਹੂੰ ਇੱਕ ਹਜ਼ਾਰ ਸਰਕਾਰ ਨੇ ਦਿੱਤਾ ਤੁਹਾਨੂੰ, ਉਹਨੇ ਜੋ ਮੂੰਗੀ ਚੱਕੀ ਤੁਹਾਡੀ।
ਇੱਕ ਹਜ਼ਾਰ ਸਰਕਾਰ ਨੇ ਦਿੱਤਾ। ਪਹਿਲੋਂ ਪਹਿਲੋਂ ਉਹਨਾਂ ਕਿਹਾ ਸੀ ਕਿ ਆਪਾਂ ਜੋ ਤੁਹਾਨੂੰ ਘਾਟਾ ਪਊ ਦੇਵਾਂਗੇ।
ਹੂੰ ਹੂੰ
ਅਸੀਂ ਇਹੀ ਗਰੰਟੀ ਕਾਨੂੰਨ ਮੰਗ ਰਹੇ ਹਾਂ, ਸਾਡੀ ਲੁੱਟ ਕਿਉਂ ਹੋ ਰਹੀ ਪਿਛਲੇ ਸੱਤਰ ਸਾਲ ਤੋਂ ਕਿ ਜੋ ਐਮਐਸਪੀ ਸਰਕਾਰ ਡਿਕਲੇਅਰ ਕਰਦੀ ਆ ਉਹ ਸਾਨੂੰ ਉਹ ਗਰਾਊਂਡ ਲੈਵਲ ਤੇ ਮਿਲਦੀ ਨਹੀਂ ਆ।
ਹੂੰ
ਵਪਾਰੀ ਲੁੱਟਦੇ ਨੇ ਸਾਨੂੰ ਜਾਂ ਪ੍ਰਾਈ ਜਾਂ ਜੋ ਵੀ ਸਰਕਾਰਾਂ ਲੁੱਟਦੀਆਂ ਨੇ ਉਹ ਲੁੱਟਦੀਆਂ ਰਹੀਆਂ ਹੁਣ ਤੱਕ।
ਹੂੰ
ਜੋ ਵੀ ਕਿਸਾਨਾਂ ਉੱਪਰ ਅੱਜ ਕਹਿੰਦੇ ਅਸੀਂ ਕਰਜ਼ਾ ਮੁਕਤੀ ਦੀ ਗੱਲ ਕਰਦੇ, ਉਹ ਜੋ ਕਰਜ਼ਾ ਚੜ੍ਹਿਆ ਵਾ ਉਹ ਕਰਜ਼ਾ ਸਰਕਾਰਾਂ ਦੀ ਗਲਤੀਆਂ ਨਾਲ ਚੜ੍ਹਿਆ, ਕਿਸਾਨ ਦੀ ਗਲਤੀ ਨਾਲ ਨਹੀਂ ਚੜ੍ਹਿਆ।
ਹੂੰ ਹੂੰ
ਔਰ ਮੰਨ ਲਓ ਆਪਾਂ ਲੈਂਡ ਐਕੁਜੀਸ਼ਨ ਐਕਟ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਰਾਂ ਦਾ ਐਕਟ ਜਿਹੜਾ ਵਧੀਆ ਸੀਗਾ, ਅਸੀਂ ਕਿਹਾ ਵੀ ਉਹਨੂੰ ਉਹਨੂੰ ਚਾਲੂ ਰੱਖੋ।
ਹੂੰ ਹੂੰ ਹੂੰ
ਇਹਨਾਂ ਨੇ ਉਹਦਾ ਮਾਡਲ ਐਕਟ ਬਣਾ ਕੇ ਸਟੇਟਾਂ ਨੂੰ ਦੇ ਦਿੱਤਾ, ਕਿਸਾਨਾਂ ਦੀ ਸਹਿਮਤੀ ਬਗੈਰ ਜਿਹੜਾ ਜ਼ਮੀਨ ਤੇ ਕਬਜ਼ੇ ਕਰਨੇ ਸ਼ੁਰੂ ਕਰਤੇ।
ਹੂੰ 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 ਹੂੰ
ਇਹ ਸਾਰੀਆਂ ਜਿਹੜੀਆਂ ਮੰਗਾਂ ਨੇ ਇਹ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੋਈ ਹੈ ਲਿਖਤੀ ਤੌਰ ਤੇ।
ਔਰ ਉਹ ਲਿਖਤੀ ਤੋਂ ਕਮਿਟਮੈਂਟ ਕਰਨ ਤੋਂ ਬਾਅਦ ਜਿਹੜਾ ਵਾ ਉਹ ਇਹ ਵਾਅਦੇ ਤੋਂ ਮੁੱਕਰ ਰਹੀ ਆ।
ਬਿਲਕੁਲ, ਮੈਂ ਦੇਖ ਰਹੀ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋ। ਇੱਥੇ ਅਸੀਂ ਭਗਵੰਤ ਸਰਕਾਰ ਦੀ ਗੱਲ ਕਰੀਏ, ਤੁਸੀਂ ਇੱਕ ਪੁਆਇੰਟ ਤਾਂ ਮੈਂਸ਼ਨ ਕਰ ਦਿੱਤਾ ਕਿ ਉਹਨਾਂ ਨੇ ਵੀ ਜੋ ਵਾਅਦਾ ਕੀਤਾ ਉਹ ਉਹਨਾਂ ਨੇ ਪੂਰਾ ਨਹੀਂ ਕੀਤਾ, ਕਿ ਜਿੰਨੇ ਦੀ ਤੁਹਾਡੀ ਫਸਲ ਕਿਹਾ ਸੀ ਕਿ ਅਸੀਂ ਚੁੱਕਾਂਗੇ, ਘਾਟਾ ਪੂਰਾ ਕਰਾਂਗੇ, ਉਹ ਘਾਟਾ ਭਗਵੰਤ ਸਰਕਾਰ ਵੀ ਪੂਰਾ ਨਹੀਂ ਕਰ ਪਾਈ। ਪਰ ਅਸੀਂ ਲਗਾਤਾਰ ਹਰ ਰੋਜ਼ ਭਗਵੰਤ ਮਾਨ, ਉਹਨਾਂ ਦੇ ਮੰਤਰੀਆਂ ਦੇ ਬਿਆਨ ਸੁਣਦੇ ਹਾਂ, ਉਹ ਕਹਿ ਰਹੇ ਅਸੀਂ ਤੁਹਾਡੇ ਨਾਲ ਆ। ਪਰ ਤੁਹਾਨੂੰ ਲੱਗਦਾ ਹੈ ਕਿ ਅਗਰ ਪਹਿਲੇ ਦਿਨ ਭਗਵੰਤ ਸਰਕਾਰ ਨੇ ਜਵਾਬ ਦਿੱਤਾ ਹੁੰਦਾ ਖੱਟਰ ਸਰਕਾਰ ਨੂੰ, ਜਾਂ ਉਹਨਾਂ ਨੇ ਤੁਹਾਡੀ ਗੱਲ ਪਹੁੰਚਾਈ ਹੁੰਦੀ, ਤਾਂ ਇਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਅਸੀਂ ਇਸ ਤਰ੍ਹਾਂ ਨੌਜਵਾਨਾਂ ਨੂੰ, ਬਜ਼ੁਰਗ ਕਿਸਾਨਾਂ ਨੂੰ ਸੜਕਾਂ ਤੇ ਰੁਲਦੇ ਨਾ ਦੇਖਦੇ, ਜਾਂ ਉਹਨਾਂ ਨੂੰ ਇਹਨਾਂ ਜ਼ਖਮੀ ਹਾਲਤ 'ਚ ਅਸੀਂ ਹਸਪਤਾਲਾਂ 'ਚ ਨਾ ਮਿਲਣ ਜਾਂਦੇ, ਹਸਪਤਾਲਾਂ 'ਚ ਨਾ ਦੇਖਦੇ? ਕੀ ਲੱਗਦਾ ਹੈ, ਸੱਚਮੁੱਚ ਸਰਕਾਰ ਤੁਹਾਡੇ ਨਾਲ ਹੈ?
ਦੇਖੋ, ਸਰਕਾਰ ਨਾਲ ਹੋਣ ਦਾ ਦਾਅਵਾ ਪੇਸ਼ ਕਰਦੀ ਆ, ਮੈਂ ਤੁਹਾਨੂੰ ਤੱਥ ਪੇਸ਼ ਕਰਦਾ। ਜਦੋਂ ਇਹ ਤੁਸੀਂ ਦੇਖੋ, ਇੱਕ ਲੜਕੇ ਦੀ ਡੈਥ ਹੋ ਗਈ ਆ, ਨੌਜਵਾਨ ਲੜਕਾ ਇੱਕੀ ਬਾਈ ਸਾਲ ਦਾ ਸ਼ੁਭਕਰਨ ਸਿੰਘ, ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ, ਔਰ ਉੱਥੇ ਸਾਡੇ ਪੱਚੀ ਤੋਂ ਤੀਹ ਟਰੈਕਟਰ ਜਿਹੜੇ ਤੋੜੇ ਗਏ ਹਰਿਆਣਾ ਪੁਲਿਸ ਵੱਲੋਂ, ਜੋ ਉਹਦੀ ਰੈਪਿਡ ਐਕਸ਼ਨ ਫੋਰਸ ਸੀਗੀ ਉਹਦੇ ਗੁੰਡਿਆਂ ਵੱਲੋਂ। ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ ਭਈ ਉਹ 'ਤੇ ਐਫ ਆਈ ਆਰ ਦਰਜ ਕਰ ਦਿਓ, ਐਫ ਆਈ ਆਰ ਦਰਜ ਨਹੀਂ ਹੋ ਰਹੀ। ਅਗਰ ਸਰਕਾਰ ਸਾਡੇ ਨਾਲ ਆ, ਜਿਹੜੀ ਇਹ ਜ਼ਹਿਰੀਲੀ ਗੈਸ ਜਿਹੜੀ ਇਹ ਪ੍ਰੋਹਿਬਿਟਡ ਆ ਕਿ ਇਹ ਜਿਹੜੇ ਗੋਲੇ ਨੇ, ਇਹ ਗੈਸ ਜਿਹੜੀ ਆ ਇਸਤੇਮਾਲ ਨਹੀਂ ਹੋਊਗੀ। ਤਿੰਨ ਤਰ੍ਹਾਂ ਦੀ ਗੈਸ, ਇੱਕ ਨਾਰਮਲ ਟੀਅਰ ਗੈਸ ਹੁੰਦੀ ਆ ਭੀੜ ਨੂੰ ਖਿੰਡਾਉਣ ਵਾਸਤੇ, ਇੱਕ ਉਸ ਥੋੜਾ ਹੋਰ ਹੁੰਦੀ ਹੈ, ਮਿਰਚੀ ਪਾਊਡਰ ਪਾਤਾ, ਕੁਛ ਪਾਤਾ ਹੁੰਦੀ, ਇੱਕ ਹੁੰਦੀ ਜ਼ਹਿਰੀਲੀ ਗੈਸ। ਬਹੁਤ ਲੋਕਾਂ ਦੇ ਜਿਹੜੇ ਲੰਗਸ ਨੇ ਉਹ ਜਾਮ ਹੋ ਰਹੇ ਨੇ ਇਸ ਗੈਸ ਦੇ ਨਾਲ।
ਬਿਲਕੁਲ, ਅਗਰ ਉਸ ਤੋਂ ਬਾਅਦ ਵੀ ਕਈ ਘੰਟੇ ਬਾਅਦ ਵੀ ਤੁਸੀਂ ਅਗਰ ਅੱਗੇ ਜਾਓਗੇ, ਉਹਦਾ ਪ੍ਰਭਾਵ ਤੁਸੀਂ ਮਹਿਸੂਸ ਕਰ ਸਕਦੇ ਹੋ, ਸਾਹ ਲੈਣਾ ਅੱਗੇ ਜਾ ਕੇ ਮੁਸ਼ਕਲ ਹੋ ਜਾਂਦਾ ਹੈ ਜਿੱਥੇ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ।
ਮੈਂ ਕੱਲ ਖਨੌਰੀ ਤੇ ਸੀਗਾ, ਇੱਕੀ ਤਰੀਕ ਦੀ ਘਟਨਾ ਹੋਈ ਆ, ਕੱਲ ਚੌਵੀ ਤਰੀਕ ਸੀ, ਤੇਈ ਤਰੀਕ ਸੀ ਕੱਲ। ਤੁਸੀਂ ਇਹ ਦੇਖੋ, ਦੋ ਦਿਨ ਬਾਅਦ ਵੀ ਉੱਥੇ ਗੈਸ ਦਾ ਇੰਨਾ ਅਸਰ ਸੀ, ਅਗਰ ਆਪਾਂ ਅੱਗੇ ਜਾਂਦੇ ਹਾਂ ਨਾ, ਸਾਨੂੰ ਉਹ ਜਿਹੜਾ ਸਾਹ ਸਾਡਾ ਘੁੱਟਣਾ ਸ਼ੁਰੂ ਹੋ ਜਾਂਦਾ ਸੀਗਾ। ਮੈਂ ਇਹੀ ਕਰਦਾ ਕਹਿਣਾ ਚਾਹੁੰਦਾ ਵੀ ਜਿਹੜੀ ਮਾਨਵ ਇਨਸਾਨੀਅਤ ਤੇ ਜਿਹੜੀਆਂ ਗੈਸਾਂ ਦਾ ਇਸਤੇਮਾਲ ਜਨੇਵਾ ਸਮਝੌਤੇ ਦੌਰਾਨ ਬੰਦ ਕੀਤਾ ਹੋਇਆ, ਪ੍ਰੋਹਿਬਿਟਡ ਆ, ਉਹ ਤੁਸੀਂ ਇਸਤੇਮਾਲ ਕਰ ਰਹੇ ਹੋ। ਔਰ ਇਸੇ ਦੇਸ਼ ਦੇ ਲੋਕ ਨੇ, ਇਸੇ ਦੇਸ਼ ਤੇ ਇਸ ਪੰਜਾਬ, ਜਦੋਂ ਪੰਜਾਬ ਹਰਿਆਣਾ ਇਕੱਠਾ ਸੀਗਾ, ਤੁਸੀਂ ਇਮੇਜਿਨ ਕਰੋ ਪੂਰੇ ਦੇਸ਼ ਦਾ ਢਿੱਡ ਭਰਿਆ, ਪੂਰੇ ਦੇਸ਼ ਨੂੰ ਜਦੋਂ ਪੈਸੇ ਦੀ ਲੋੜ ਪਈ, ਮੈਂ ਕਹਿੰਦਾ ਦੋ ਸੌ ਪੈਂਹਠ ਕਿਲੋ ਸੋਨਾ ਪੂਰੇ ਦੇਸ਼ ਚੋਂ ਆਇਆ ਸੀਗਾ, ਦੋ ਸੌ ਚੌਂਤੀ ਕਿਲੋ ਉਸ ਟਾਈਮ ਦੇ ਪੰਜਾਬ ਜਿਹੜਾ ਮਹਾ ਪੰਜਾਬ ਪੰਜਾਬ ਹਰਿਆਣਾ ਸੀ ਇਕੱਠਾ ਸੀ, ਦੋ ਸੌ ਚੌਂਤੀ ਕਿਲੋ ਹੋਇਆ। ਆਜ਼ਾਦੀ ਵੇਲੇ ਕੁਰਬਾਨੀਆਂ ਅਸੀਂ ਕੀਤੀਆਂ, ਜਦੋਂ ਦੇਸ਼ 'ਚ ਅਨਾਜ ਦੀ ਕਮੀ ਸੀ ਉਹ ਅਸੀਂ ਪੂਰੀ ਕੀਤੀ। ਅੱਜ ਇਹ ਸਰਕਾਰਾਂ ਜਿਹੜੀਆਂ ਨੇ ਕਿਸਾਨਾਂ ਨਾਲ ਇੰਨਾ ਦੁਰਵਿਵਹਾਰ ਔਰ ਉਹਨਾਂ ਕਾਰਪੋਰੇਟ ਘਰਾਣਿਆਂ ਨਾਲ, ਮੈਂ ਹੈਰਾਨ ਹੁੰਨਾ ਕਿ ਇੱਕ ਮਤਲਬ ਚਾਰ ਪੰਜ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਲੱਖਾਂ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਜਾਂਦਾ। ਜਦੋਂ ਕਿਸਾਨ ਦੀ ਗੱਲ ਹੁੰਦੀ, ਕਿਸਾਨ ਦਾ ਇੱਕ ਲੱਖ ਦਾ ਕਰਜ਼ਾ ਜਿਹੜਾ ਵਾ ਵਿਆਜ ਪਾ ਕੇ ਸੱਤ ਲੱਖ ਹੋ ਜਾਂਦਾ ਵਾ, ਉਹ ਇੱਕ ਲੱਖ ਨਹੀਂ ਇਹਨਾਂ ਨੂੰ ਮਾਫ ਹੁੰਦਾ। ਇਹ ਸਰਕਾਰਾਂ ਦਾ ਆਪਾਂ ਕੀ ਆਸ ਕਰੀਏ?
ਤਾਂ ਬਿਲਕੁਲ ਹੋਰ ਵੀ ਕਿਸਾਨ ਸਾਡੇ ਨਾਲ ਨੇ। ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ, ਕਾਰਵਾਈਆਂ ਜਾਰੀ ਨੇ, ਸਰਕਾਰ ਤੁਹਾਡੀਆਂ ਮੰਗਾਂ ਤੇ ਅਜੇ ਫਿਲਹਾਲ ਆ ਨਹੀਂ ਰਹੀ, ਤੁਸੀਂ ਇੱਥੇ ਬੈਠੇ ਹੋ, ਸੜਕਾਂ ਤੇ ਮੁੜ ਰੁਲ ਰਹੇ ਹੋ। ਤੁਸੀਂ ਪਿਛਲੀ ਵਾਰ ਵੀ ਸਿੰਘੂ ਟਿਕਰੀ ਬਾਰਡਰ ਤੇ ਇਸ ਤਰ੍ਹਾਂ ਸਮਾਂ ਹੰਢਾਇਆ ਹੈ, ਦਿਨ ਰਾਤ ਕੱਟੇ ਨੇ, ਸਰਦੀ ਗਰਮੀ ਦਾ ਮੌਸਮ ਦੇਖਿਆ ਹੈ। ਉਦੋਂ ਯਾਦ ਹੈ ਜਦੋਂ ਭਗਵੰਤ ਮਾਨ ਵਿਰੋਧੀ ਧਿਰ ਦੀ ਭੂਮਿਕਾ 'ਚ ਸੀ, ਉਦੋਂ ਤੁਹਾਡੇ ਨਾਲ ਸੀ, ਐਮਐਸਪੀ ਦੀ ਗੱਲ ਉਹ ਵੀ ਕਰਦੇ ਸੀ ਕਿ ਪੰਜਾਬ ਸਰਕਾਰ ਨੂੰ ਐਮਐਸਪੀ ਦੇਣੀ ਚਾਹੀਦੀ ਹੈ। ਅਸੀਂ ਅਨਮੋਲ ਗਗਨ ਮਾਨ ਜੋ ਹੁਣ ਮੰਤਰੀ ਨੇ, ਉਹਨਾਂ ਦੇ ਵੀ ਕਈ ਬਿਆਨ ਸੁਣੇ, ਹੁਣ ਵੀ ਵਾਇਰਲ ਹੁੰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਭਗਵੰਤ ਮਾਨ ਸਰਕਾਰ ਨੂੰ ਕਿ ਤੁਹਾਡੇ ਨਾਲ ਖੜੇ ਨੇ ਸੱਚਮੁੱਚ?
ਜੇਕਰ ਭਗਵੰਤ ਮਾਨ ਸਾਡੇ ਨਾਲ ਕਿਸਾਨਾਂ ਦੇ ਖੜਾ ਹੁੰਦਾ ਤੇ ਸਾਡੇ ਇੰਨੇ ਜਵਾਨ ਜਿਹੜੇ ਉਹ ਜ਼ਖਮੀ ਨਾ ਹੁੰਦੇ। ਆਹ ਜਿਹੜਾ ਬਾਰਡਰ ਬਣਿਆ, ਇਹ ਸਾਡੇ ਪੰਜਾਬ ਦੇ ਵਿੱਚ ਬਣਾਇਆ ਉਹਨਾਂ ਨੇ, ਜਿੰਨਾ ਵੀ ਉਹਨਾਂ ਨੇ ਲਾਕਅਪ ਕੀਤਾ ਸਾਰਾ ਪੰਜਾਬ ਦੇ ਵਿੱਚ ਕੀਤਾ। ਇੱਕ ਵਾਰੀ ਵੀ ਇਹ ਸਰਕਾਰ ਨੇ ਇਹ ਮਤਲਬ ਇਹ ਗੱਲ ਨਹੀਂ ਕਹੀ ਵੀ ਇੱਥੋਂ ਇਹ ਉਠਾਇਆ ਜਾਵੇ। ਹਾਂਜੀ, ਦੂਜਾ ਐਮ ਐਸ ਪੀ ਦੀ ਗੱਲ ਇਹਦਾ ਉਹਨਾਂ ਨੇ ਕਿਹਾ ਵੀ ਸਾਨੂੰ ਤਿੰਨ ਸਾਲ ਦੇ ਦਿਓ ਤੇ ਅਸੀਂ ਮਤਲਬ ਪੰਜਾਂ ਮਿੰਟਾਂ ਦੇ ਵਿੱਚ ਮਤਲਬ ਵੀ ਐਮ ਐਸ ਪੀ ਲਾ ਦਿਆਂਗੇ। ਅੱਜ ਉਹ ਸਰਕਾਰ ਜਿਹੜੀ ਆ ਇਹ ਪਾਸੇ ਬਿਲਕੁਲ ਹੀ ਕਿਸਾਨਾਂ ਤੋਂ ਪਿਛਾਂਹ ਪਾਸਾ ਵੱਟ ਗਈ ਆ। ਨਾ ਉਹ ਐਮ ਐਸ ਪੀ ਦੀ ਗੱਲ ਕਰਦੀ ਆ ਤੇ ਨਾ ਉਹ ਖੱਟਰ ਸਰਕਾਰ ਨਾਲ ਹੀ ਗੱਲ ਕਰਦੀ ਆ ਵੀ ਮਤਲਬ ਤੁਹਾਡੇ ਜਿਹੜੇ ਇਹ ਮੁਲਾਜ਼ਮ ਨੇ ਜਾਂ ਜੋ ਤੁਹਾਂ ਮਿਲਟਰੀ ਲਾਈ ਆ ਜਾਂ ਕੁਛ ਵੀ ਲਾਇਆ, ਉਹ ਸਾਡੀ ਹੱਥ ਦੇ ਵਿੱਚ ਆ ਕੇ ਸਾਡੇ ਜਵਾਨਾਂ ਨੂੰ ਉਹ ਫੱਟੜ ਕਰ ਰਿਹਾ। ਜਿਹੜਾ ਇਹ ਨੌਜਵਾਨ ਪੂਰਾ ਹੋਇਆ ਉੱਦਣ ਸ਼ਹੀਦ ਹੋਇਆ ਆ, ਉਹਦੇ ਵੀ ਇੱਧਰ ਸਾਡੇ ਇਲਾਕੇ ਦੇ ਵਿੱਚ ਆ ਕੇ ਇੱਥੇ ਆ ਕੇ ਤੇ ਗੋਲੀ ਮਾਰੀ, ਪਿਸਟਲ ਦੀ ਗੋਲੀ ਵੱਜੀ ਆ ਉਹਨੂੰ, ਕੋਈ ਛੋਟੀ ਮੋਟੀ ਗੱਲ ਨਹੀਂ ਹੋਈ।
ਤੁਸੀਂ ਦੇਖੋ, ਸਰਕਾਰ ਕਹਿੰਦੀ ਅਸੀਂ ਇੱਕ ਕਰੋੜ ਰੁਪਇਆ ਉਸਦੇ ਪਰਿਵਾਰ ਨੂੰ ਦੇਵਾਂਗੇ, ਆਰਥਿਕ ਮਦਦ ਕਰਾਂਗੇ, ਉਹਦੀ ਭੈਣ ਨੂੰ ਸਰਕਾਰੀ ਨੌਕਰੀ ਦੇਵਾਂਗੇ, ਪਰ ਤੁਹਾਨੂੰ ਨਹੀਂ ਲੱਗਦਾ ਇਹਨਾਂ ਹਾਲਾਤਾਂ ਤੇ ਕੰਟਰੋਲ ਕਰਨਾ ਚਾਹੀਦਾ? ਨਾ ਨੌਜਵਾਨ ਮਰਨ, ਨਾ ਨੌਜਵਾਨ ਜ਼ਖਮੀ ਹੋਣ, ਕਿਸੇ ਨੂੰ ਨੁਕਸਾਨ ਨਾ ਪਹੁੰਚੇ, ਉਸ ਤੇ ਧਿਆਨ ਹੋਣਾ ਚਾਹੀਦਾ। ਮੁਆਵਜ਼ੇ ਨਾਲ ਕੀ ਹੋਊਗਾ?
ਬਿਲ ਬਿਲਕੁਲ ਨਹੀਂ ਜੀ, ਇੱਕ ਕਰੋੜ ਤਾਂ ਕੁਛ ਵੀ ਨਹੀਂ ਗਾ। ਨੌਜਵਾਨ ਜਿਹੜਾ ਉਹਨਾਂ ਭੈਣਾਂ ਦਾ ਭਰਾ ਜਾਂ ਮਾਂ ਪਿਓ ਦਾ ਪੁੱਤ ਆ, ਉਹ ਵਾਪਸ ਨਹੀਂ ਆ ਜਾਣਾ। ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਆ ਕਿਸਾਨਾਂ ਦਾ ਪ੍ਰੋਟੈਸਟ ਆ ਨਾ, ਉਹ ਇਸ ਹਿਸਾਬ ਨਾਲ ਮਤਲਬ ਉਹਨੂੰ ਖਤਮ ਕਰ ਦੇਣਾ ਚਾਹੀਦਾ ਵੀ ਮਤਲਬ ਤੁਹਾਨੂੰ ਐਮ ਐਸ ਪੀ ਦਿੱਤੀ, ਐਮ ਐਸ ਪੀ ਦੇਣ ਦੇ ਨਾਲ ਇਹ ਆਪਣੇ ਗੌਰਮੈਂਟਾਂ ਨੂੰ, ਭਾਰਤ ਨੂੰ ਲਾਭ ਹੁੰਦਾ ਆ, ਨਾ ਕਿ ਨੁਕਸਾਨ ਹੁੰਦਾ ਆ।
ਹੂੰ
ਇਸ ਕਰਕੇ ਮਤਲਬ ਉਹਨਾਂ ਨੂੰ ਇਸ ਇਹਦੇ ਇਸ ਪਾਸੇ ਆਉਣਾ ਚਾਹੀਦਾ, ਨਾ ਕਿ ਮਤਲਬ ਵੀ ਸਗੋਂ ਟੈਨਸ਼ਨ ਵਧਾਉਣੀ ਚਾਹੀਦੀ ਆ, ਉੱਧਰੋਂ ਦੀ ਟਕਰਾਅ ਵਧੇ। ਇਹ ਸਰਕਾਰਾਂ ਇਹ ਦਾ ਕੰਮ ਨਹੀਂ ਗਾ। ਅਮਰੀਕਾ ਦੇ ਵਿੱਚ ਪ੍ਰੋਟੈਸਟ ਹੁੰਦੇ ਨੇ, ਉੱਥੇ ਉਹਨਾਂ ਦੀ ਜਿਹੜੀ ਫੋਰਸ ਜਿੰਨੀ ਉਹਨਾਂ ਨੇ ਗੋਡੇ ਟੇਕ ਤੇ ਵੀ ਅਸੀਂ ਆਪਣੇ ਮਤਲਬ ਵੀ ਜਿਹੜੀ ਜਨਤਾ ਆ ਉਹਨਾਂ ਉੱਤੇ ਗੋਲੀ ਨਹੀਂ ਚਲਾ ਸਕਦੇ, ਨਾ ਹੀ ਉਹਨਾਂ ਨੂੰ ਡਾਂਗ ਮਾਰ ਸਕਦੇ। ਇਹ ਇਹ ਡਾਂਗਾਂ ਦੇ ਇੱਕ ਪਾਸੇ ਰਹਿ ਗਈਆਂ, ਇਹ ਸਿੱਧੀਆਂ ਗੋਲੀਆਂ ਮਾਰਦੇ।
ਬਿਲਕੁਲ। ਬਾਬਾ ਜੀ, ਹੁਣ ਮੈਨੂੰ ਆਖਰੀ ਜਵਾਬ ਦਿਓ ਇਸ ਚੀਜ਼ ਦਾ ਕਿ ਤੁਹਾਨੂੰ ਲੱਗਦਾ ਕੋਈ ਪਾਰਟੀ, ਕੋਈ ਸਰਕਾਰ ਤੁਹਾਡੇ ਨਾਲ ਖੜੀ ਹੈ? ਕੋਈ ਵੀ, ਭਗਵੰਤ ਸਰਕਾਰ, ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਬੀਜੇਪੀ ਪਾਰਟੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੋਈ ਹਮਦਰਦ ਹੈ ਤੁਹਾਡਾ ਸੱਚਾ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਕੋਈ ਕੋਈ ਹੋਊਗਾ ਥੋੜਾ ਕਿਸੇ ਦੇ ਦਿਲ 'ਚ ਤੁਹਾਨੂੰ ਹਮਦਰਦੀ ਲੱਗਦੀ ਹੋਊਗੀ, ਥੋੜਾ ਜਿਹਾ ਵੀ ਨਹੀਂ?
ਨਾ ਜੀ, ਨਹੀਂ ਬੇਟਾ, ਪਤਾ ਗੱਲ ਕੀ ਆ, ਸਭ ਸਾਰੇ ਜਿੰਨੇ ਆ ਉਹ ਵੋਟਾਂ ਬਟੋਰਨ ਵਾਸਤੇ ਸਾਡੇ ਨਾਲ ਨੇ।
ਪਰ ਬਦਲਾਅ ਦੀ ਗੱਲ ਜਿਹੜੇ ਭਗਵੰਤ ਮਾਨ ਨੇ ਕੀਤੀ, ਕੁਛ ਬਦਲਾਅ ਨਹੀਂ ਨਜ਼ਰ ਆਇਆ, ਥੋੜੀ ਬਿਹਤਰ ਵੀ ਨਹੀਂ ਲੱਗੀ ਤੁਹਾਨੂੰ ਭਗਵੰਤ ਸਰਕਾਰ?
ਬਿਲ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜੇ ਹੁੰਦਾ ਮਤਲਬ ਉਹਨੇ ਵੀ ਵੋਟਾਂ ਵਾਸਤੇ ਸਾਡੇ ਨਾਲ ਖੜਾ ਸੀਗਾ, ਜੇ ਵੋਟਾਂ ਮਿਲ ਗਈਆਂ ਉਹਨੂੰ ਬਾਨਵੇਂ ਜਿਤਾਏ ਉਹਨੇ, ਜਿਹੜੇ ਕਿ ਮਤਲਬ ਵੀ ਅਨਪੜ੍ਹ ਵੀ ਵਿੱਚ ਹੈਗੇ ਨੇ ਕੋਈ, ਜਿਹਨਾਂ ਨੂੰ ਪਤਾ ਹੀ ਕੋਈ ਨਹੀਂ।
ਹੂੰ
ਤੇ ਅੱਜ ਉਹਨਾਂ ਦੇ ਵਿੱਚੋਂ ਕੋਈ ਨਾ ਐਮ ਐਲ ਏ ਤੇ ਨਾ ਭਗਵੰਤ ਮਾਨ ਤੇ ਨਾ ਕੋਈ ਮਤਲਬ ਮਿਨਿਸਟਰ ਕੋਈ ਵੀ ਨਾਲ ਨਹੀਂ ਖੜਾ। ਜੇ
ਨਹੀਂ, ਉਹ ਕਹਿੰਦੇ ਤਾਂ ਹੈਗੇ ਨੇ, ਰੋਜ਼ ਤਾਂ ਬਿਆਨ ਆਉਂਦੇ ਨੇ।
ਨਹੀਂ ਬਿਆਨ ਤਾਂ ਵੇਖੋ ਜੀ, ਉਹ ਮਤਲਬ ਗੁੰਮਰਾਹ ਕਰਨ ਵਾਸਤੇ ਆ।
ਨਹੀਂ, ਮਾਲੀ ਮਦਦ ਵੀ ਤਾਂ ਉਹ ਕਹਿੰਦੇ ਅਸੀਂ ਕਿਸਾਨਾਂ ਦੀ ਕਰ ਰਹੇ ਹਾਂ, ਉਹ ਐਕਸ਼ਨ ਦੀ ਵੀ ਗੱਲ ਕਰਦੇ ਨੇ, ਅਸੀਂ ਨਾਲ ਹਾਂ ਕਿਸਾਨਾਂ ਦੇ, ਬਾਰ-ਬਾਰ ਕਹਿ ਤਾਂ ਰਹੇ ਨੇ ਸੋਸ਼ਲ ਮੀਡੀਆ ਤੇ ਉਹ।
ਤੁਸੀਂ ਵੇਖੋ, ਸਾਡੇ ਸੂਬਾ ਪ੍ਰਧਾਨ ਸੀ ਜਿਹੜੇ ਪਹਿਲਾਂ ਗੱਲ ਕਰਕੇ ਗਏ ਆ, ਉਹਨਾਂ ਤੁਹਾਨੂੰ ਸਭ ਕੁਝ ਦੱਸਿਆ। ਸਾਨੂੰ ਇੱਕ ਨਵੇਂ ਪੈਸੇ ਦੀ ਇਹਨਾਂ ਤੋਂ ਮਦਦ ਨਹੀਂ ਗੀ, ਨਾ ਸਾਡੇ ਨਾਲ ਇਹ ਖੜੇ ਹੀ ਆ। ਇਸ ਜੇ ਜੇ ਇਹ ਨਾਲ ਗੌਰਮੈਂਟ ਖੜੀ ਹੁੰਦੀ ਤੇ ਆਸ ਕਿਸਾਨ ਰੁਲਦੇ ਕਿਉਂ ਇੱਥੇ? ਤੁਸੀਂ ਵੇਖ ਹੀ ਰਹੇ ਜੋ।
ਹੂੰ
ਹਾਂਜੀ, ਇਸ ਕਰਕੇ ਮਤਲਬ ਸਾਨੂੰ ਕਿਸੇ ਨੇ ਵੀ, ਨਾ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਨਾ ਇਹਨਾਂ ਨੇ, ਨਾ ਬੀਜੇਪੀ ਨੇ, ਕਿਸੇ ਨੇ ਕੋਈ ਸਾਡੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਨਹੀਂ ਜੁੜੇ। ਹਾਂ, ਵੋਟਾਂ ਵਾਸਤੇ ਸਾਨੂੰ ਹਰ ਇੱਕ ਉਸ ਵੇਲੇ ਝੰਡਾ ਚੁੱਕ ਲੈਂਦੇ ਆ ਵੀ ਮਤਲਬ ਵੀ ਪਿਛਲੀ ਵਾਰ ਵੀ ਜਦੋਂ ਹੋਈ ਤੇ ਅਕਾਲੀਆਂ ਨੇ ਵੀ ਇਹ ਗੱਲ ਕਹੀ ਵੀ ਕਿਸਾਨ ਗਲਤ ਨੇ, ਪਹਿਲਾਂ ਇਹੋ ਗੱਲ ਕਹੀ ਹਰਸਿਮਰਤ ਨੇ। ਮੁੜ ਕੇ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਵੀ ਮਤਲਬ ਪੂਰੇ ਜ਼ੋਰ 'ਚ ਆ, ਉਦੋਂ ਦੂਜੇ ਪਾਸੇ ਹੋ ਗਏ। ਪਰ ਇਹ ਮਤਲਬ ਆ ਵੀ ਸਾਡੇ ਮਨਾਂ ਦੇ ਵਿੱਚ ਤੇ ਇਹ ਆ ਨਾ ਵੀ ਮਤਲਬ ਜਦੋਂ ਇਹ ਸਾਡੇ ਨਾਲ ਵੋਟਾਂ ਵਾਸਤੇ ਲੈਣ ਵਾਸਤੇ ਆਉਂਦੇ ਨੇ, ਅੱਗੋਂ ਪਿੱਛੋਂ ਕੋਈ ਵੀ ਨਹੀਂ ਇੱਥੇ, ਕਿਸੇ ਨੂੰ ਤੁਸੀਂ ਵੇਖੋਗੇ ਸਿਵਾਏ ਕਿਸਾਨਾਂ ਤੋਂ।
ਹੂੰ ਹੂੰ ਬਿਲਕੁਲ।
ਤੇ ਨਾ ਕਿਸਾਨ ਚਾਹੁੰਦੇ ਆ ਵੀ ਸਾਡੇ ਵਿੱਚ ਆ ਕੇ ਸਾਡੀ ਸਟੇਜ 'ਤੇ ਇਹ ਝੂਠ ਬੋਲਣ, ਕਿਉਂਕਿ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਹਰ ਇੱਕ ਦੇ 'ਚ ਹੁੰਦਾ ਵੀ ਇਹ ਆ ਗਏ ਆ, ਹੁਣ ਮਤਲਬ ਸਾਡਾ ਜਿਹੜਾ ਹੈਗਾ ਸੰਘਰਸ਼ ਆ ਉਹ ਫੇਲ ਹੋ ਜਾਊਗਾ।
ਹੂੰ ਹੂੰ
ਇਸ ਕਰਕੇ ਮਤਲਬ ਸਾਡੇ ਨਾਲ ਕੋਈ ਖੜਾ ਨਹੀਂ ਗਾ। ਇਸ ਇਹ ਪੱਕੀ ਗੱਲ ਹੈ, ਜੇ ਹੋਵੇ ਤੇ ਐਮ ਐਸ ਪੀ ਹੁਣ ਨੂੰ ਲਾਗੂ ਹੋ ਜਾਂਦੀ।
ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਲਈ। ਨਹੀਂ ਨਹੀਂ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਜਿਹੜੇ ਬਾਬਾ ਜੀ ਸੀ ਲੰਗਰ ਪ੍ਰਸ਼ਾਦੇ ਬਾਰੇ ਪੁੱਛ ਲਏ ਪੁੱਛ ਰਹੇ ਸੀ ਕਿ ਤੁਸੀਂ ਇੱਥੇ ਆਏ ਹੋ ਤਾਂ ਚਾਹ ਪਾਣੀ ਛਕੋ, ਲੰਗਰ ਛਕ ਕੇ ਜਾਓ, ਕਿਉਂਕਿ ਸਵੇਰ ਦਾ ਸਮਾਂ, ਅਸੀਂ ਸਵੇਰੇ ਇੱਥੇ ਪਹੁੰਚੇ ਹਾਂ। ਸੋ ਇਸ ਮੋਰਚੇ 'ਚ ਵੀ ਤੁਹਾਨੂੰ ਜੋ ਬਜ਼ੁਰਗ ਬਾਬੇ ਨੇ ਸੱਤਰ ਅੱਸੀ ਸਾਲਾਂ ਦੇ, ਉਹੀ ਸਭ ਤੋਂ ਅੱਗੇ ਮਿਲਣਗੇ। ਤੁਸੀਂ ਇਹਨਾਂ ਟਰੈਕਟਰ ਟਰਾਲੀਆਂ 'ਚ ਦੇਖੋ, ਉਹੀ ਨੇ। ਹਾਲਾਂਕਿ ਨੌਜਵਾਨ ਵੀ ਇਹਨਾਂ ਦਾ ਭਰਪੂਰ ਸਾਥ ਦੇ ਰਹੇ ਨੇ। ਜਦੋਂ ਅੱਗੇ ਡਟਣ ਦੀ ਵਾਰੀ ਆਉਂਦੀ ਹੈ ਤਾਂ ਨੌਜਵਾਨ ਕਹਿੰਦੇ ਨੇ ਅਸੀਂ ਅੱਗੇ ਲੱਗਾਂਗੇ, ਬਜ਼ੁਰਗ ਕਹਿੰਦੇ ਨਹੀਂ, ਅਸੀਂ ਨੌਜਵਾਨੀ ਦਾ ਨੁਕਸਾਨ ਨਹੀਂ ਹੋਣ ਦੇਣਾ, ਅਸੀਂ ਅੱਗੇ ਲੱਗਾਂਗੇ। ਪਰ ਮੁੱਦਾ ਇੱਥੇ ਹੈ ਕਿਹੜੀ ਸਰਕਾਰ ਇਹਨਾਂ ਨਾਲ ਖੜੀ ਹੈ, ਕੌਣ ਇਹਨਾਂ ਨਾਲ ਖੜਿਆ, ਕਿਹੜੀ ਪਾਰਟੀ ਇਹਨਾਂ ਨਾਲ ਖੜੀ ਹੈ? ਤਾਂ ਜਵਾਬ ਤੁਸੀਂ ਸੁਣ ਹੀ ਲਏ ਨੇ, ਕਿਸੇ ਪਾਰਟੀ ਤੇ ਇਹਨਾਂ ਨੂੰ ਕੋਈ ਭਰੋਸਾ ਨਹੀਂ ਹੈ। ਪਰ ਹੁਣ ਸਵਾਲ ਨਾਲ ਤਾਂ ਇਹ ਵੀ ਹੈ ਕਿ ਕਦੋਂ ਤੱਕ ਇੱਥੇ ਇਹ ਜਿਹੜੇ ਕਿਸਾਨ ਨੇ, ਬਜ਼ੁਰਗ ਜੋ ਨੇ, ਸੜਕਾਂ ਤੇ ਰੁਲਦੇ ਰਹਿਣਗੇ? ਇਸ ਸਵਾਲ ਦਾ ਜਵਾਬ ਅਜੇ ਸ਼ਾਇਦ ਕਿਸੇ ਕੋਲ ਨਹੀਂ ਹੈ। ਇਸ ਸਵਾਲ ਦਾ ਜਵਾਬ ਜੋ ਹੈ ਉਹ ਮੋਦੀ ਸਰਕਾਰ ਕੋਲ ਹੈ, ਕਿਉਂਕਿ ਇਹਨਾਂ ਦੀ ਜਿਹੜੀ ਮੰਗ ਹੈ ਉਹ ਸਿੱਧੀ ਕੇਂਦਰ ਕੋਲ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਤੇ, ਇਸ ਮਾਹੌਲ ਤੇ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰੇ ਤੇ ਮੇਰੇ ਨਾਲ ਮੇਰੀ ਸਹਿਯੋਗੀ ਸੋਨੀਆ, ਮੈਂ ਅਰਸ਼ਦੀਪ ਕੌਰ, ਸ਼ੰਭੂ ਬਾਰਡਰ।